ਫੜ ਹੁਣ, ਚੱਲ ਬਰਾਵਾ।
ਨਾ।
ਚੱਲ ਹੁਣ ਕਹਾਂ ਪੈਰ ਉਹਦੇ ਪਰ ਰੱਖ।
ਨਹੀਂ।
ਚੱਲ ਉੱਥੇ ਉੱਪਰ ਦੇਖ, ਉੱਪਰ ਉੱਪਰ ਦੇਖ। ਉਹ ਜੀ ਆ ਗਿਆ ਮੁੰਡਾ ਹੁਣ, ਇਹ ਦਿਖਾਊਗਾ। ਅੱਛਾ, ਕੋਨਾਂ ਦੇ ਵਿੱਚ ਨੂੰ ਲੰਘਣਾ। ਬਾਈ ਬਹੁਤ ਪਲੇਅਰ ਆਏ ਵੇ ਆ, ਉਹ ਤੱਕ ਭਰਿਆ ਪਿਆ ਸਿਰੇ ਤੱਕ।
Partenza presenti della
ਤੇਰੇ ਮੈਂ ਮਾਰਨਾ ਕੰਨ ਤੇ। ਚੱਲ ਚੱਲ। ਚੱਲ ਰਹੀ ਹੈ ਜਲਾਤੋ ਪਾਰਟੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ। ਲੋ ਜੀ, ਪੰਜਾਬੀ ਬੱਚੇ ਕਹਿੰਦੇ ਅੱਜ ਚੱਲੇ ਆ ਪਾਰਕ ਦੇ ਵਿੱਚ। ਲੈ ਰਸਮ, ਸਾਈਡ ਹੋ ਜਾ ਪੁੱਤ। ਹਾਂ, ਬਾਲ ਖੇਡਣੀ ਪਾਰਕ 'ਚ ਜਾ ਕੇ ਬਈ ਅੱਜ।
ਉੱਥੇ ਆਪਾਂ ਪਾਰਕ 'ਚ ਬਾਲ ਖੇਡਾਂਗੇ। ਅੱਜ ਤਾਂ ਆਪਾਂ ਬਹੁਤ ਜ਼ਿਆਦਾ ਹੀ ਖੇਡਾਂਗੇ।
ਓਕੇ। ਲੋ ਜੀ, ਕਹਿੰਦੇ ਫਾਰਮੇਸੀ ਵੀ ਮੋਡੀਫਾਈ ਕਰਤੀ ਹੈ ਪੂਰੀ, ਸਕਰੀਨਾਂ ਸਕਰੂਨਾਂ ਲਾਤੀਆਂ ਇਹਨਾਂ ਨੇ ਇੱਥੇ ਐਨ ਪੂਰੀਆਂ, ਐਨ ਵਧੀਆ ਬਣਾਤੀ ਜਾਣੀ ਕਿ।
ਇਹਨੂੰ ਫੋਰਟੀ ਫਾਈਵ ਕਰ।
ਆ ਇੱਧਰ ਆ ਗਿਆ ਬਾਰ ਵਗੈਰਾ।
ਹੋਰ ਤਾਂ
ਆ, ਸਿੱਧੇ ਹੋ ਚੱਲ ਤੂੰ, ਮੂਹਰੇ ਨੱਚੀ ਐਵੇਂ। ਹਾਂ।
ਅੰਕਲ ਜੀ, ਆਪਾਂ ਉੱਥੇ ਉਹ ਜਿਹੜਾ ਉਹ ਇਦਾਂ ਇਦਾਂ ਨਹੀਂ ਹੁੰਦਾ ਹਨਾ?
ਹਾਂਜੀ। ਆਹੋ, ਸਾਰੇ ਕਰ ਲਿਓ।
ਆਹੋ, ਉਹ ਉਹ ਹਨਾ ਇ- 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 ਇੱਧਰ ਇੱਧਰ ਰਸਮ ਕਰੂਗੀ, ਇੱਧਰ ਮੈਂ ਕਰੂੰਗੀ।
ਮੋਲਾ ਤੁਸੀਂ ਜਾਂਦੇ ਜਾਂਦੇ ਥੱਕ ਜਾਣਾ। ਹੂੰ, ਓਕੇ।
ਹਮ, ਕਿਉਂ ਕਿਉਂ ਰ- ਮੈਨੂੰ ਮੈਨੂੰ ਮੈਨੂੰ
ਲੋ ਜੀ, ਪੰਜਾਬੀਆਂ ਦੀ ਕਹਿੰਦੇ ਟੀਮ ਚੱਲੀ ਕਹਿੰਦੇ ਅੱਜ, ਕਹਿੰਦੇ ਬਈ ਪਾਰਕ 'ਚ ਫੁੱਟਬਾਲ ਖੇਲਣ ਹੈ। ਆ ਸਾਡੇ ਵਾਲੀ ਫਿਰਦੀ ਇੱਧਰ, ਇਹਦੇ ਨਾਲ ਸਤਾਈ ਰਹਿਣੀ ਆ। ਇਹਨਾਂ ਢਿੱਲਿਆਂ ਵੀ ਗੱਲ ਕਰ ਕਦੇ। ਗਰਮੀ ਯਾਰ ਬਹੁਤ ਜ਼ਿਆਦਾ ਹੋ ਗਈ। ਥੋੜਾ ਲੇਟ ਆਉਣਾ ਸੀ ਅਸੀਂ, ਸਾਜਰੇ ਆ ਗਏ ਥੋੜਾ ਜਿਹਾ, ਥੋੜਾ ਹੋਰ ਲੇਟ ਆਉਂਦੇ ਫਿਰ ਸਹੀ ਰਹਿਣਾ ਸੀ। ਚਲੋ ਖੈਰ ਆ।
ਬਟ ਮੈਂ ਤਾਂ ਹਨਾ।
ਲੋ ਜੀ, ਸਾਡਾ ਸ਼ਹਿਰ ਵੀ ਐ ਪੂਰਾ ਤਰੱਕੀਆਂ 'ਚ ਆ। ਆ ਮਾਰਚਾ ਪੇਜ ਦੀ ਵੀ ਐਨ ਵਧੀਆ ਬਣਾ ਤਾ ਇਹਨਾਂ ਨੇ। ਆਹ ਆ ਫੁੱਟਪਾਥ ਤੇ ਚੱਲਣੇ ਵਾਲਾ ਐ ਬਿਲਕੁਲ ਨਵਾਂ ਬਣਾਤਾ।
ਹੁਣ ਤਾਂ ਅਪ੍ਰੈਲ ਹੈ, ਮਾਰਚ ਥੋੜੀ
ਹਾਂ, ਸਾਰੀ ਸੜਕ ਨਵੀਂ ਬਣਾਤੀ।
ਹਨਾ।
ਉਹ ਮੇਸ਼ੀ, ਮੈਸੀ ਨਹੀਂ, ਮੇਸ਼ੀ, ਮੇਸ਼ੀ ਟਰੈਕਟਰ ਨਹੀਂ ਹੁੰਦਾ, ਮੈਸੀ ਟਰੈਕਟਰ। ਆ ਜਾ, ਆ ਜਾ, ਆ ਜਾ।
ਅੱਖਾਂ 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 ਦੇਖੋ।
ਧਿਆਨ ਨਾਲ, ਧਿਆਨ ਨਾਲ, ਦੋ ਦੋ ਪਿੱਟ ਬੁੱਲ ਆ ਰਹੇ ਆ, ਇੱਧਰ ਹੋ ਜਾਓ ਬਾਹਰ। ਪ੍ਰਭ ਗੁਣਾ ਇੱਧਰ ਆ ਜਾ, ਮੈਂ ਚਟਾਕਾ ਲਾ ਦੇਣਾ। ਉੱਪਰ ਨੂੰ ਜਾਈ ਜਾਨੀ ਉਹਦੇ
ਉਹ ਕਿਹੜਾ ਉਹ ਕਿਹੜਾ ਕੁਛ ਕਰਨ ਲੱਗਾ ਸੀ?
ਕਰਨ ਪਤਾ ਲੱਗਣਾ ਕਹਾਂ ਉੱਥੇ।
ਉਹ ਤਾਂ ਉੱਧਰ ਸੀਗਾ ਮੈਂ।
ਨਾ ਪੁੱਤ, ਇਦਾਂ ਨਹੀਂ ਕਰੀਦਾ ਹੁੰਦਾ, ਸਾਈਡ ਦੂਰ ਰਹੀਦਾ ਹੁੰਦਾ ਉਹ ਤੋਂ।
ਬਟ ਮੈਂ
ਸਾਰੇ ਅਫਰੀਕਨ ਆ ਤਾਂ,
ਆਹ ਸੱਚ।
ਅਫਰੀਕਾ ਵਾਲੇ ਚੱਲ ਰਹੇ ਇੱਧਰ। ਅਫਰੀਕਾ ਵਾਲਿਆਂ ਨੇ ਮੈਚ ਲਾਇਆ ਵਾ ਅੱਜ।
ਆਹੋ,
ਪੈਸੇ ਨਾਲ ਮੈਚ ਲਾਉਣੇ ਇੱਕ ਦੂਏ ਨਾਲ ਇਹ, ਜਿਕਣਾ ਅਸੀਂ ਕ੍ਰਿਕਟ ਦਾ ਮੈਚ ਲਾਉਂਦੇ ਆ, ਇਹ ਵੀ ਲਾਉਂਦੇ ਫੁੱਟਬਾਲ ਦਾ ਇੱਕ ਦੂਜੇ ਨਾਲ।
ਕਿੰਨਾ ਵਧੀਆ ਕਰਦੇ।
ਹੂੰ, ਬਹੁਤ ਖੇਲਦੇ ਆ ਇਹ ਸਾਰੇ ਅਫਰੀਕਨ ਆ। ਜਿੱਦਾਂ ਬਾਈ ਅਸੀਂ ਕ੍ਰਿਕਟ ਦਾ ਮੈਚ ਲਾਉਂਦੇ ਆ ਨਾ, ਉਦਾਂ ਹੀ ਇਹ ਵੀ ਸੌ ਸੌ ਦਾ ਫੁੱਟਬਾਲ ਦਾ ਮੈਚ ਲਾਉਂਦੇ ਆ ਅਫਰੀਕਾ ਵਾਲੇ। ਇਹ ਪਿਛਲੇ ਸਾਲ ਸ਼ਨੀਵਾਰ ਵੀ ਲਾਇਆ ਸੀ ਇਹਨਾਂ ਨੇ ਮੈਚ ਉਰੇ, ਉਦੋਂ ਬਹੁਤ ਬੈਨ ਫਸਿਆ ਹੋਇਆ ਤਾ ਇਹਨਾਂ ਦਾ।
ਇਹ ਤੇ ਵੀ ਸੋਹਣਾ।
ਸਾਡੀ ਕਲਾਸ ਦਾ ਮੁੰਡਾ ਹੈ।
ਉਹ ਵਾਲਾ। ਹਾਂ ਬਾਈ, ਉਹ ਮੁੰਡਾ ਨਾ ਰਸਮ ਦੇ ਨਾਲ ਪੜਦਾ ਉਹ ਵਾਲਾ। ਤੇ ਅਸੀਂ ਹੁਣ ਪਾਰਕ 'ਚ ਐਂਟਰੀ ਕਰ ਲਈ ਆ ਤੇ ਹੁਣ ਇੱਥੋਂ ਜਾਣੀ ਕਿ ਹਜੇ ਪੰਜ ਕੁ ਮਿੰਟ ਦਾ ਰਸਤਾ ਹੋਰ
ਉਹਦਾ ਨਾਮ ਕੀ ਸੀਗਾ? ਇਹ ਤਾਂ ਆ ਉਹਦਾ ਉਹਦਾ ਨਾਮ ਇਹ ਤਾਂ ਨੇ ਇਹ ਤਾਂ ਨੇ ਹੂੰ।
ਜਿੱਥੇ ਜਾ ਕੇ ਅਸੀਂ ਖੇਡਣਾ। ਆਹੋ ਚਲੋ ਕੋਈ ਨਾ, ਤੁਸੀਂ ਆਪਣਾ ਦੇਖੋ ਇੱਧਰ। ਜੋਬਨ ਥੋੜਾ ਜਿਹਾ ਬਿਮਾਰ ਆ ਉੱਦਾਂ, ਬੁਖਾਰ ਜਿਹੜਾ ਹੋਇਆ।
ਪਤਾ ਲੱਗ ਗਿਆ ਕਿ ਉਹ ਇੱਕ ਤੇ ਭੱਜਦਾ।
ਇਹ ਕਹਿੰਦਾ ਵੀ ਮੈਂ ਵੀ ਜਾਣਾ ਨਾਲੇ, ਮੈਂ ਤਾਂ ਇਹ ਸੋਚਦਾ ਵੀ ਘਰੇ ਛੱਡ ਦੇਵਾਂ, ਪਰ ਇਹ ਮੰਨਿਆ ਨਹੀਂ ਘਰੇ ਰਹਿਣਾ। ਲੋ ਜੀ, ਇੱਧਰ ਲਾ ਰਹੇ ਮੁੰਡੇ ਜਿਮ, ਜਿਮ ਲਾ ਰਹੇ ਨੇ। ਪਾਰਕ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਯਾਰ, ਹਰੀ ਭਰੀ। ਹੁਣ ਪਹਿਲਾਂ ਤੁਸੀਂ ਮੇਰੇ ਪਿਛਲੇ ਬਲੌਗ ਦੇਖੇ ਹੋਣੇ ਨੇ, ਉਹਨਾਂ ਵਿੱਚ ਦੇਖੋ ਦਰਖਤਾਂ ਦੇ ਪੱਤਾ ਕੋਈ ਨਹੀਂ ਸੀ ਹੁੰਦਾ। ਹੁਣ ਦੇਖੋ ਐਨ ਪੂਰਾ ਹਰਿਆ ਭਰਿਆ ਹੋ ਗਿਆ, ਐਨ ਖਿੜਿਆ ਹੋਇਆ, ਤੇ ਹੁਣ ਦਿਲ ਵੀ ਬਹੁਤ ਲੱਗਦਾ ਪਾਰਕ 'ਚ। ਲੋ ਜੀ, ਸਾਡੀ ਫੌਜ ਆ ਰਹੀ ਪਿੱਛੇ। ਕੋਈ ਨੀਲੇ ਨਹੀਂ ਦੇਖਿਆ? ਆਜੋ ਹੁਣ ਗਾਹਾਂ, ਬਥੇਰੇ ਬਥੇਰੇ ਆਜੋ। ਦੇਖੀ ਦੇਖੀ ਜੋ ਬੰਦੇ ਨੇ ਬੱਚੇ।
Che
ਦਿਆਮੋ ਦਿਆਮੋ। ਉਹ ਸਾਹਮਣੇ ਪਤਾ ਨਹੀਂ ਕਿਆ ਸ਼ੂਟ ਕਰਨ ਲੱਗੇ ਹੋਏ ਨੇ, ਫੋਟੋ ਫੋਟੋ ਖਿਚਾ ਰਹੇ ਆ। ਬੋ ਇਹ ਵੀ ਪਾਰਕ 'ਚ ਮੈਂ ਨਾ ਘੁੰਮਣ ਫਿਰਨ ਆਏ ਵੇ ਲੱਗਦੇ ਆ। ਸਾਰੇ ਬੋਲ ਕਰੇ ਕਮੂਨੇ ਵਾਲੇ ਆ ਇਹ, ਜਿਹੜੇ ਇੱਥੇ ਕਮੂਨੇ 'ਚ ਕੰਮ ਕਰਦੇ ਆ ਉਹ ਵਾਲੇ ਨੇ ਸਾਰੇ। ਵਿੱਚ ਇਹਨਾਂ ਦਾ ਸਿੰਤਕੋ ਵਗੈਰਾ ਸਾਰੇ ਉਹੀ ਨੇ। ਚੱਲ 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 ਭੱਜ ਹੁਣ ਅੱਗੇ ਯਾਰ ਨਾ ਕੋਈ ਮੁਕਾਬਲਾ ਚੱਲਦੇ ਆ ਇੱਥੇ, ਉਹ ਦੇਖ ਕੇ ਆਉਣੇ ਆ, ਕਿਉਂਕਿ ਇੱਥੇ ਆਵਾਜ਼ ਸੁਣਦੀ ਆ ਸਪੀਕਰਾਂ ਦੀ। ਜਾ ਕੇ ਦੇਖਦੇ ਆ ਕਿਆ ਹੈ। ਮੈਨੂੰ ਲੱਗਦਾ ਸਾਈਕਲਿੰਗ ਦੀਆਂ ਰੇਸਾਂ ਅੱਜ। ਲਓ ਜੀ, ਝੂਟੇ ਚੱਲਦੇ ਆ, ਦੇਖੀ ਧਿਆਨ ਨਾਲ ਪਤੰਦਰਾ।
Dai, un po' al tuo turno. No. Uncle ਜੀ, ਅੰਕਲ।
ਹਾਂਜੀ, ਹੁਣ ਅੰਕਲ ਜੀ ਨੂੰ ਬਾਰ-ਬਾਰ ਛੇੜੀ ਜਾਓ, ਜਿਹੜਾ ਕੋਈ ਕਰਨਾ ਕਰ ਲਓ ਹੁਣ।
ਠੀਕ ਆ, ਭੱਜ ਲੋ ਕਹਿੰਦਾ ਮੈਂ ਉਧਰ ਨਹੀਂ ਜਾਣਾ।
ਰਸਮ ਜਿਹੜਾ ਕੋਈ ਮਰਜ਼ੀ ਕਰੋ ਹੁਣ, ਭੱਜਣਾ ਭੱਜੋ, ਪੁੱਠੀਆਂ ਛਾਲਾਂ ਮਾਰਨੀ ਪੁੱਠੀਆਂ ਮਾਰੋ। ਜੋ ਬਣਾ ਜਾ ਓਏ।
ਅੰਕਲ ਜੀ, ਅੰਕਲ ਜੀ, ਅੰਕਲ ਜੀ, ਮੈਨੂੰ ਉੱਤੇ ਚੜਾਇਓ, ਮੈਂ ਤੇ ਚੜ੍ਹ ਨਹੀਂ ਹੁੰਦਾ।
ਹਾਂਜੀ ਦੱਸੋ। ਉਹ ਪੁੱਤ ਛੋਟਾ ਜਵਾਕ ਆ ਨਾਲ ਉਹਦੇ। ਬਿਲਕੁਲ ਸਹੀ ਗੱਲ ਆ ਬਾਈ, ਸਾਈਕਲਿੰਗ ਦੇ ਰੇਸਾਂ ਚੱਲਦੀਆਂ ਨੇ, ਜਾ ਕੇ ਤੁਹਾਨੂੰ ਦੇਖਦੇ ਆ। ਠੀਕ ਨੇ। ਵੈਸੇ ਅੱਜ ਪਾਰਕ 'ਚ ਰਸ਼ ਬਹੁਤ ਆ ਕਿਉਂਕਿ ਮੌਸਮ ਬਹੁਤ ਸੋਹਣਾ, ਗਰਮੀ ਹੋ ਗਈ ਹੁਣ। ਜਿਉਂ ਜਿਉਂ ਗਰਮੀ ਹੋਈ ਜਾਣੀ ਲੋਕਾਂ ਨੇ ਬਾਹਰ ਨਿਕਲ ਜਾਣਾ। ਅੱਗੇ ਜਾ ਕੇ ਦੇਖਦੇ ਹਾਂ ਹੁਣ ਆਪਾਂ।
La partenza, Valtulini Sara settantuno, la sorella della nostra Valtulini Elisa, Valtulini Sara, via.
ਲੋ ਜੀ, ਇੱਧਰ ਸਾਰੀਆਂ ਟੀਮਾਂ ਆਈਆਂ ਵੀਆਂ ਨੇ, ਆਪਣੇ ਕੈਂਪ ਲਾਏ ਹੋਏ ਨੇ। ਆ ਲਓ ਜੀ, ਦੇਖੀਏ ਜਾ ਕੇ ਹੁਣ tournament.
Sorella della nostra Elisa,
ਇਹ ਹੈਗਾ ਸਾਈਕਲਾਂ ਦਾ ਟੂਰਨਾਮੈਂਟ ਆ।
è lì, vincitrice della maglia bianca al Giro di Toscana.
ਦੇਖੋ ਸਾਈਕਲ ਲਾਏ ਹੋਏ ਹਨ। ਆਜੋ ਪੁੱਤ ਓਏ।
ਉਹ ਇੱਧਰ ਪਲੇਅਰ ਬੈਠੇ ਆ ਆਪਣੇ ਜਿਹੜੇ ਪਾਰਟਿਸਪੇਟ ਕਰ ਰਹੇ ਨੇ ਇਹਦੇ ਵਿੱਚ, ਤੇ ਉੱਧਰ ਰੇਸ ਸ਼ੁਰੂ ਹੋਣ ਲੱਗੀ ਹੈ। ਤੁਹਾਨੂੰ ਰੇਸ ਦਿਖਾਉਣਾ ਹੁਣ, ਰੇਸ ਸ਼ੁਰੂ ਹੋਣ ਲੱਗੀ ਹੈ। ਬਾਈ ਬਹੁਤ ਪਲੇਅਰ ਆਏ ਵੇ ਆ, ਉਹ ਤੱਕ ਭਰਿਆ ਪਿਆ ਸਿਰੇ ਤੱਕ,
Bravissima alla partenza, Pesenti della Biker Petrosino, via.
ਗਾਹਾਂ ਤੱਕ।
Partito Pesenti.
ਲੋ ਜੀ, ਸਾਈਕਲ ਮੁਕਾਬਲੇ ਚੱਲ ਰਹੇ ਨੇ।
Buono il tempo, alla partenza Gamba Eri Trevigliese, via.
ਬਾ ਐਂਡੇ ਲੱਗਦਾ ਹੁਣ, ਕਿਉਂਕਿ ਅਸੀਂ ਸ਼ਾਮ ਦੇ ਟਾਈਮ ਆਏ ਆ, ਥੋੜਾ ਲੇਟ ਆਏ ਆ। ਬਾਕੀ ਤੁਹਾਨੂੰ ਦਿਖਾਉਣਾ ਹੁਣ ਜਾ ਕੇ। ਕੋ ਸਾਈਕਲ ਵਾਲੇ ਤਿਆਰ ਖੜੇ ਹੁਣ,
ਕਹੀ ਜਾਂਦਾ ਪਸੀਨੇ ਸੀ ਜਾਣਾ ਮੈਂ ਪਸੀਨੇ
ਕਲੀਅਰ ਕਰ ਰਹੇ ਆ ਟਰੈਕ ਪੂਰਾ,
settantaquattro non c'è, si passa al settantacinque, Capelli Kevin dell'Almenno.
ਪਲੇਅਰਾਂ ਦੀ ਵੇਟ ਕਰ ਰਹੇ ਆ। ਤੇ ਇੱਧਰ ਐਂਬੂਲੈਂਸ ਖੜੀ ਹੈ, ਜੇ ਕੋਈ ਹੈਪਨ ਹੋ ਜਾਵੇ ਤਾਂ ਉਹਦੇ ਵਾਸਤੇ ਕੋਈ।
ਪਾਪਾ ਪਾਪਾ ਭੱਜ ਲਾਂ ਕਰਨੇ।
ਦੇਖੋ ਬਾਈ ਕਿੰਨੀ ਭੀੜ ਅੱਜ।
ਪਾਪਾ ਜੀ ਦੇ ਛੋਟੇ ਸਾਈਕਲ ਬੱਚਿਆਂ ਦੇ ਨੇ।
ਹਾਂ, ਤੂੰ ਵੀ ਚਲਾਉਣਾ ਸਾਈਕਲ? ਤੇਰਾ ਸਾਈਕਲ ਤਾਂ ਘਰੇ ਰਹਿ ਗਿਆ। ਜੋਬਨ ਕਹਿੰਦਾ ਮੈਂ ਵੀ ਚਲਾਉਣਾ। ਲੋ ਜੀ, ਬੈਠ ਕੇ ਹੁਣ ਸਾਈਕਲਾਂ ਦੇ ਮੁਕਾਬਲੇ ਦੇਖ ਰਹੇ ਹਾਂ ਅਸੀਂ।
Via.
ਰਸਮ ਸਵਾਰ ਕੇ ਬਹਿ ਜਾ ਪੁੱਤ। ਹਾਂ,
Il Longo, ricordato che la gincana
ਸਾਈਕਲਾਂ ਦੇ ਸਟੈਂਡ ਵੀ ਦੇਖੋ ਕਿੱਦਾਂ ਲਾਏ ਹੋਏ ਆ ਨਾ, ਪੂਰਾ ਪ੍ਰੋਫੈਸ਼ਨਲ ਕੰਮ ਕਰਕੇ ਆਉਂਦੇ ਬਾਈ ਇਟਾਲੀਅਨ ਲੋਕ। ਇਹ ਗੱਲ ਇਹਨਾਂ ਦੀ ਸਿਫਤ ਹੈ ਲੋਕਾਂ ਦੀ। ਉਹ ਦੇਖੋ ਕਿੰਨੇ ਸੋਹਣੇ ਸਟੈਂਡ ਲਾ ਕੇ ਨਾ ਐਨ ਖੜਾਏ ਹੋਏ ਨੇ।
si prepara,
ਹੂੰ ਹਾਂ ਪੁੱਤ,
ਫੁੱਲ ਲੈਣੇ ਆ ਜਾਲੋ ਦੇ, ਉਹ ਜਾਲੋ ਫੁੱਲ।
ਕਿਹੜੇ ਪੁੱਤ? ਨਾ ਪੁੱਤ, ਉਹ ਗਵਾਲੀ ਹੈ, ਬਿਆੰਕੋ ਵਰਗੀ ਉਹ ਵੀ।
si prepara il compagno di squadra Severgi alla partenza.
ਹੁਣ stadium ਤੇ ਬੈਠ ਕੇ ਦੇਖਦੇ ਜਾ ਕੇ।
Missaglia Mattia, via.
ਉਹ ਦੇਖੋ ਉੱਧਰ। ਲੋ ਜੀ, ਹੁਣ ਅਸੀਂ ਸਟੇਡੀਅਮ ਜਾ ਕੇ ਬੈਠ ਗਏ ਹੈ ਨਾ।
Piepoli Federico Crealde,
ਹੂੰ ਉਹ ਜੀ ਆ ਗਿਆ ਮੁੰਡਾ ਹੁਣ, ਇਹ ਦਿਖਾਊਗਾ। ਅੱਛਾ, ਕੋਨਾਂ ਦੇ ਵਿੱਚ ਨੂੰ ਲੰਘਣਾ, ਟੱਚ ਨਹੀਂ ਹੋਣਾ ਚਾਹੀਦਾ ਇਹਨਾਂ 'ਚ। ਹਾਂ, ਓਕੇ, ਇਹ ਇਹ ਹਾਂ, ਉਹ ਡਸਟਬਿਨ 'ਚ ਨਹੀਂ ਬਾਲ ਪਈ, ਬਾਲ ਉਹ ਤੋਂ ਆ ਗਿਆ ਫੇਰ। ਹਾਂ, ਉਹ ਬਰਾਵੋ।
bravissimo, ecco la volata. E a questo punto passiamo alla seconda manche, categoria G cinque, un attimo.
ਹਾਂਜੀ, ਉਹ ਉਧਰ ਪ੍ਰੈਕਟਿਸ ਕਰ ਰਹੇ ਨੇ।
ਨਾਲ ਦੀ ਨਾਲ ਟਾਈਮਿੰਗ ਚੱਲਦੀ, ਜਿਹੜਾ ਘੱਟ ਟਾਈਮ ਚ ਆਉਂਦਾ ਨਾ ਉਹ ਜਿੱਤਦਾ।
ਪਾਪਾ, ਉਹ ਇੱਕ ਤੁਹਾਡੇ ਕੋਲ ਵੀ ਸੇਮ ਆ।
ਹਾਂ ਪੁੱਤ, ਹਾਂ ਆਹੋ। ਹੂੰ ਇਹ ਉਹ ਲੰਘ
Alla partenza Pesenti della Biker Petosino Scuola M T B, via. E si prepara
ਆਹੋ, ਵਧੀਆ ਚੱਲ ਰਹੇ ਆ ਜੀ ਉੱਦਾਂ ਮੁਕਾਬਲੇ। ਸਵੇਰ ਤੋਂ ਸਵੇਰ ਤੋਂ ਚੱਲਦੇ ਆ, ਅਸੀਂ ਤਾਂ ਹੁਣ ਆਏ। ਚਲੋ ਪਹਿਲਾਂ ਵੱਡੇ ਨਾਲ, ਹੁਣ ਬੱਚਿਆਂ ਦੇ ਰਹਿ ਗਏ ਨੇ। ਹੈਂ
ਉਧਰ ਬੈਠਾ ਨੇ ਨਾ ਉਹ ਮੁੰਡਾ, ਉਹ ਮੈਂ ਦੇਖਿਆ ਦੇਖ ਬੈਠਾ।
ਹਾਂਜੀ ਹਾਂ ਉਹ ਤੋਂ ਹਾਂ ਉਹ ਇੱਥੇ ਬੋਲ ਕੇ ਤਾਂ ਉਹ ਸਿੰਧ ਕੋ ਆ।
Rota Riccardo, via.
ਆਜੋ ਜੀ। ਇੱਧਰ ਗਰਿਲਿਆਤਾ ਵੀ ਚੱਲ ਰਿਹਾ ਨਾਲ ਦੀ ਨਾਲ, ਉੱਧਰ ਮੈਚ ਚੱਲ ਰਹੇ ਨੇ। ਇੱਧਰ ਇਹਨਾਂ ਨੇ ਆਪਣੀ ਦੁਕਾਨ ਲਾਈ ਹੋਈ ਹੈ, ਇੱਧਰ ਆਪਣੀ ਦੁਕਾਨ ਲਾਈ ਹੋਈ ਇਹਨਾਂ ਨੇ। ਪਾਨੇ ਸਲਾਮ ਮੇਲਾ ਤ੍ਰੈ ਯੂਰੋ ਚੁਕਵਾਂਤਾ, ਜੇ ਨਾਲ ਪੀਣ ਨੂੰ ਵੀ ਲੈਣਾ ਫਿਰ ਪੰਜ ਯੂਰੋ ਦਾ। ਆਪਾਂ ਵੀ ਦੇਖਦੇ ਹਾਂ ਟੇਸਟ ਕਰਕੇ, ਆਪਾਂ ਵੀ ਖਾ ਕੇ ਦੇਖਦੇ ਹਾਂ। ਹੈਂ ਜੂਸ ਨਹੀਂ ਪੁੱਤ ਹੈਗਾ ਇਹਨਾਂ ਕੋਲ। ਹਾਂ ਓਕੇ, ਬਾਬੇ ਨੇ ਬਾਬੇ ਨੇ ਗ੍ਰਾਸੀਏ। ਆ ਜਾਓ ਆ ਪੁੱਤ, ਲੈ ਲੈ ਪੁੱਤ ਤੇਰੇ ਵਾਸਤੇ। ਉਹ ਜੀ ਵਿੱਚ ਸਲਾਮੀ ਲਾ ਕੇ ਨਾ ਪਾਣੀ ਦਿੱਤੀ ਐਨ ਗਰਮ ਕਰਕੇ, ਖਾ ਕੇ ਦੇਖਦੇ ਹੁਣ। ਜੋ ਮੈਂ ਕਹਿੰਦਾ ਮੰਨਣੀ ਤੋਂ ਆਇਆ ਉਹ ਜਲਾਤੋ ਲੈਣੀ ਤਾਂ ਹੁਣ ਆ ਜਾ, ਜਲਾਤੋ ਖਾਣੀ ਜੇ, ਆ ਜਾਓ ਜਲਾਤੋ ਖਾਈਏ, ਆ ਜਾ ਖਾਈਏ। ਬਾਈ ਕੋਲੇ ਤੇ ਭੁੰਨਿਆ ਹੋਇਆ ਇੰਨਾ ਸਵਾਦ ਆ ਨਾ ਪੁੱਛੋ ਨਾ ਤੁਸੀਂ। ਵੱਟ ਕੱਢੇ ਪਏ ਆ ਪੂਰੇ ਐਨ ਪਾਣੀ ਦੇ ਬਣਾ ਕੇ ਇਹਨਾਂ ਨੇ, ਦੇਖ ਲਓ। ਨਾਲੇ ਹੋਰ ਕੁਝ ਵੀ ਨਹੀਂ ਹੈਗਾ, ਮੀਟ ਭੁੰਨਿਆ ਤੇ ਆਹ ਡਬਲ ਰੋਟੀ ਜੀ ਲਾਈ ਵੀ ਦੇਖ ਲਓ, ਪਰ ਇੰਨਾ ਟੇਸਟੀ ਹੈ ਨਾ ਬਹੁਤ ਜ਼ਿਆਦਾ। ਦੋ ਦੋ ਬੈਠੇ ਆ ਇੱਕ ਝੂਟੇ ਪਰ। ਇਹ ਵੇਟ ਵਾਲਾ ਹੈ, ਜਿਹੜੇ ਸਾਈਡ ਵੇਟ ਜ਼ਿਆਦਾ ਉਹ ਥੱਲੇ ਝੁਕ ਜਾਂਦਾ, ਦੂਆ ਸਾਈਡ ਉੱਪਰ ਚੱਕ ਹੋ ਜਾਂਦੀ ਹੈ। ਚਲ ਆ ਜਾਓ ਇੱਧਰ ਲੈ ਲਓ ਤੁਸੀਂ। ਆ ਗਈ ਆ ਗਈ ਆ ਗਈ ਬੋਲ। ਹੋਰ ਬੋਲ ਚੱਕ ਜੋਨ ਭੱਜ ਕੇ ਆਪਣੀ ਬੋਲ।
Due centesimi.
ਹੈ
ਬਾਅਦ ਚੋਂ ਜਲਾਤੋ ਵੀ ਆਪਾਂ ਖਾਣ ਜਾ ਰਹੀ ਗਾਇਸ।
ਓਕੇ, ਜਲਾਤੋ ਖੜਾਉਣੀ ਬਾਈ। ਆ ਜਾ ਆ ਜਾ ਆ ਜਾ। ਕੋਈ ਨਹੀਂ ਕੋਈ ਨਹੀਂ ਗੱਲ ਨਹੀਂ, ਲਿਬੜਦੇ ਰਹਿੰਦੇ, ਕੋਈ ਗੱਲ ਨਹੀਂ, ਤੋ ਹੋ ਜਾਣਗੇ ਤਾਂ। ਬਸ ਹੋ ਗਈ ਬਾਈ ਯਾਰ, ਦਸ ਮਿੰਟਾਂ 'ਚ ਹਾਂ ਬਹੁਤ ਚੜਨ ਲੱਗ ਗਿਆ। ਹੁਣ ਦੁਬਾਰੇ ਭੱਜਣਾ ਸਟਾਰਟ ਕਰੀਏ। ਆ ਵਾਲੀਬਾਲ ਚੱਲਦੀ, ਵਾਲੀਬਾਲ ਆ। ਦੋਵੇਂ ਬਰਾਬਰ ਤੇ ਪ੍ਰਭ ਕੋਣ ਤੂੰ ਯਾਰ ਤੇ ਉਹ ਤੁਹਾਡਾ weight same ਹੀ ਲੱਗਦਾ।
ਤੂੰ ਨਾਲ
ਲੋ ਜੀ, ਮੈਂ ਤੇ ਮੇਰਾ ਪੁੱਤ ਥੱਕ ਗਏ। stanca ਹੋ ਗਈ। ਹੈਂ ਹਾਂ
Ho fame.
Fame fame perché visto gelato। ਚੱਲ ਹੁਣ ਜਾ ਕੇ ਖਾਣੇ ਆਪਾਂ, ਠੀਕ ਹੈ? ਓਕੇ।
ਉਹਨੇ ਵੀ ਖਾਣੀ ਆ।
ਆ ਜੋਵਨ ਜੀ ਵੀ ਖੜੇ ਆ ਬਾਈ ਸਾਡੇ ਇੱਧਰ।
ਪਾਪਾ, ਉਹਨੇ ਵੀ
ਓ ਮੈਸੀ ਮੈਸੀ।
ਐਂ
ਹਾਂ ਜੋਵਨ, ਤੇਰੇ ਤਰਾੜੀ ਆ ਗਏ ਪਿੱਛੇ।
ਨਾ ਤੇਰਾ ਮਿੱਕੋ, ਨਾ ਤੇਰਾ ਮਿੱਕੋ ਖੜਾ ਸੀ।
ਔਰ ਤੇਰਾ ਮਿਕੋ। ਹਾਂ, ਕਿਆ ਨਾਮ ਤੇਰਾ? ਜੱਸੀ। ਨਾਮ ਕਿਆ ਤੇਰਾ? ਜੱਸੀ ਤੇਰਾ ਨਾਮ? ਪਤਾ ਨਹੀਂ ਸੀ ਸੀ ਕਰੀ ਜਾਂਦਾ। ਹਾਂ
ਨਹੀਂ, ਉਹ ਜੱਸੀ ਕਿਹਾ ਨਾ, ਉਹ ਕਹਿੰਦਾ ਹਾਂ।
ਸੀ, ਹਾਂ ਜੱਸੀ ਮਤਲਬ ਸੱਸੀ ਕਰੀ। ਓਕੇ ਓਕੇ, ਸਮਝ ਗਿਆ। ਤੂੰ ਕੀ ਕਰਦਾ?
ਡੰਡਾ ਮਾਰ।
ਇਹ ਬਾਈ ਬੁਖਾਰ ਹੋਇਆ ਪਿਆ ਨਾ, ਬਿਮਾਰ ਆ ਮੁੰਡਾ ਇਹ।
ਉਹ ਜੋਬਨ ਤੋਂ ਵੀ, ਪਾਪਾ ਜੀ, ਉਹ ਜੋਬਨ, ਪਾਪਾ ਜੀ, ਉਹ ਜੋਨ ਤੋਂ ਵੀ ਛੋਟਾ ਹੈ, ਉਹ ਹਜੇ ਬੜਾ ਜੋ ਨਹੀਂ, ਮੈਂ ਬੜਾ ਹੈ ਉਹ ਤਾਂ।
ਇਹ ਖੇਡਦਾ ਵੀ ਨਹੀਂ ਚੱਜ ਨਾਲ। ਹੂੰ ਨਹੀਂ, ਜੋਬਨ ਗਵਾਲੇ ਪੁੱਤ। ਆਹ ਬੜਾ ਜੋਬਨ, ਬੜਾ ਸੂਰ। ਪ੍ਰਭਗੁਣ ਆ ਜਾ ਪੁੱਤ, ਹੁਣ ਸਾਰੇ ਚਲੇ ਗਏ।
ਪਾਪਾ, ਮੈਨੂੰ ਉਹ ਵਾਲੀ
ਆ ਜਾਓ ਪੁੱਤ, ਹੁਣ ਤੁਸੀਂ ਲਾਲ ਹੋ ਗਏ, ਦੇਖ ਲਾ, ਗਰਮੀ ਗਰਮੀ ਹੋ ਗਏ ਤੁਸੀਂ ਦੋਹੇ ਜਣੀਆਂ। ਆ ਜਾਓ। ਉਹ ਗਈ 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 ਗਈ।
ਮੈਨੂੰ ਵੀ ਚੱਕਦਾ।
ਹਾਂ ਜੋਬਨ ਨਹੀਂ ਬਚਣਾ ਪੁੱਤ, ਉਹਨੇ ਛੋਟਾ ਹਜੇ ਉਹ। ਪਾਰਕ ਦੀ ਹੋ ਗਈ ਸਮਾਪਤੀ ਹੈ ਜੀ। ਹੁਣ ਬੱਚੇ ਕਹਿੰਦੇ ਜਲਾਤੋ ਖਾਣੀ ਆ, ਹੁਣ ਇਹਨਾਂ ਨੂੰ ਜਲਾਤੋ ਖਿਲਾ ਕੇ ਘਰ ਨੂੰ ਲੈ ਕੇ ਜਾਣਾ। ਫੁੱਟਬਾਲ ਖੇਲ ਕੇ ਨਾ ਸਰੀਰ ਹਲਕਾ ਜਿਹਾ ਮਹਿਸੂਸ ਕਰਦਾ ਹੁਣ, ਬਹੁਤ ਜ਼ਿਆਦਾ ਵਧੀਆ ਲੱਗਦਾ, ਐਕਸਰਸਾਈਜ਼ ਹੀ ਹੋ ਗਈ। ਨਹੀਂ ਕਈ ਦਿਨ ਹੋ ਗਏ ਤੇ ਆਏ ਨਹੀਂ ਸੀ ਹੋਇਆ ਪਾਰਕ। ਚਲੋ ਰਸਮਾਂ ਦੇ ਬਹਾਨੇ ਆ ਹੋ ਗਿਆ ਤੇ ਮਾੜੀ ਮੋਟੀ ਮੂਵਮੈਂਟ ਹੋ ਗਈ ਵਧੀਆ ਸਰੀਰ ਦੀ।
ਹੁਣ ਰਸਮ ਨਹੀਂ ਕਰਦੇ ਜਿਮ ਜਿਮਨਾਸਟਿਕ
ਚੱਲ ਜਿਮ ਜਿਮਨਾਸਟਿਕਾ ਚੱਲ ਹੁਣ ਆਈ ਆਈ ਆ।
ਕਰ ਹੀ ਨਹੀਂ ਹੋਏ ਇੱਧਰ।
ਚੱਲ ਪ੍ਰਾਗੋੜ ਤੇਰੀ ਵਾਰੀ ਹੁਣ।
ਚੱਲ ਫੇਰ ਮੇਰੀ ਵਾਰੀ ਹੁਣ।
ਫੜ ਫੜ ਲੈ, ਪਹਿਲੇ ਡਰ ਗਈ ਤੂੰ ਤਾਂ। ਮੈਂ
ਲੈ ਡਰ ਗਈ।
ਮੇਰਾ ਵੀ ਜ਼ੋਰ ਲਵਾਦਾ ਸਾਰਾ।
ਇੱਥੋਂ ਵੀ ਔਖ ਲੱਗਦਾ ਫਿਰ ਮੈਨੂੰ।
ਚੱਲ ਥੱਲੇ ਚੱਕਣਾ ਫਿਰ। ਚੱਕ ਚੱਕ ਕਰਨਾ ਨਹੀਂ ਕਰਨਾ?
ਪਾਪਾ, ਮੈਨੂੰ ਦੇਖ।
ਕਰਨਾ
ਬਸ ਮੈਂ ਲੱਕ ਟੰਨਾ ਨਹੀਂ
ਉਹ ਕਹਿ ਲਟਕਣ ਵਾਸਤੇ ਆ ਉਹ।
ਜੋ ਜਦੋਂ ਤੇ ਤੁਰਨਾ ਹੈ, ਲ- ਲੱਟ ਲੱਤ ਕਾਉਣਾ ਨਹੀਂ, ਮੈਂ ਕੱਲੀ ਨਹੀਂ ਕਰਨਾ, ਤੁਸੀਂ ਤੁਹਾਨੂੰ ਮੈਨੂੰ ਫੜਨਾ ਪੈਣਾ।
ਆ ਮੈਂ ਫੜ ਕੇ ਰੱਖੂੰਗਾ ਪੁੱਤ ਤੈਨੂੰ, ਗੇਮ ਸੋਹਣਾ ਤੈਨੂੰ ਤੈਨੂੰ ਮੈਂ।
ਇੱਥੇ ਉੱਪਰ ਤੇ ਆ ਗਏ।
ਚੱਲ ਆ ਜਾ,
ਓਏ ਕਿੱਦਾਂ
ਫੜ ਹੁਣ। ਚੱਲ ਬਰਾਵਾ ਚੱਲ ਹੁਣ।
ਨਾ ਨਹੀਂ,
ਕਹਾਂ ਪੈਰ ਉਹਦੇ ਪਰ ਰੱਖ। ਚੱਲ ਉੱਥੇ ਉੱਪਰ ਦੇਖ, ਉੱਪਰ ਉੱਪਰ ਦੇਖ। ਇਹਨੂੰ ਫੜ, ਫੜ ਉਹਨੂੰ, ਫੜ। ਹਾਂ ਚੱਲ ਦੂਆ ਹੁਣ ਬਰਾਵਾ ਚੱਲ ਚੱਲ ਦੂਆ, ਚੱਲ ਚੱਲ।
ਉਹ ਫੜਦੀ ਨਹੀਂ ਆਵੇ, ਉਹ ਟੰਗਣਾ ਏ। ਆਈ ਡਰ ਲੱਗਦਾ ਏ,
ਫੜ ਤਾਂ ਸਹੀ ਕਹਾਂ, ਡਰ ਨਹੀਂ, ਮੈਂ ਫੜਿਆ ਹੋਇਆ ਤੈਨੂੰ ਗਿਰ ਨਹੀਂ ਦਿੰਦਾ। ਚੱਲ ਜਿੰਮ ਤੂੰ ਕਰਦੀ ਕਿ ਮੈਂ ਕਰਦਾ, ਮੈਨੂੰ ਤਾਂ ਇਹ ਨਹੀਂ ਪਤਾ। ਚੱਲ ਉਤਰੇ ਫਿਰ, ਆ ਜਾ। ਰਹਿਣ ਦੇ ਰਹਿਣ ਦੇ ਫਿਰ, ਆ ਜਾ, ਛੱਡ ਦੇ।
ਪਰ ਮੈਂ ਕਰ ਲਿਆ ਜ਼ਿਆਦਾ।
ਚਲੋ ਹੱਥ ਧੋ ਪੈਣ ਲਾ ਤਾਂ ਜਲਾਤੋਂ ਮਿਲਣੀ ਆ। ਲਿਬੜ ਕੇ ਆਏ ਹੋਏ ਹੁਣ ਤੁਸੀਂ। ਕੱਪੜੇ ਨਾ ਭਿਓ ਲਿਓ।
ਚਲੋ ਵੀ ਹੌਲੀ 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 ਪਿਆਨੋ ਛੱਡ ਉਹਨੂੰ, ਹੱਥ ਧੋ ਲਓ ਸਵਾਰ ਕੇ ਚੰਗੀ ਤਰ੍ਹਾਂ।
ਤੂੰ ਕਿਹਦਾ?
ਹਾਂ ਕਿਆ ਹੈ?
ਤੂੰ ਕਿਹਦਾ?
ਮਫਰਾ ਲੱਗੇ ਦਾ ਪੁੱਤ, ਪਤਾ ਨਹੀਂ ਕਿਹਦਾ। ਹੱਥ ਧੋ ਲਓ, ਹੱਥ ਪੀਲਾ ਪੀਲਾ। ਹਾਂ, ਇੰਡੀਆ ਵਾਂਗ ਪਾਣੀ ਪੀ ਹੁੰਦਾ ਅੱਜ। ਲੈ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਵੀ ਆ, ਹੱਥ ਧੋ ਆਪਣੇ।
ਨਹੀਂ ਰੇ ਤੂੰ
ਚੱਲ ਚੱਲ, ਤੇਰੇ ਮੈਂ ਮਾਰਨਾ ਕੰਨ ਤੇ। ਚੱਲ ਚੱਲ, ਠੰਡਾ ਪਾਣੀ ਹੈ ਨਾ, ਬਸ ਪਾਣੀ ਪੀ ਲੈ, ਰਹਿਣ ਦੇ। ਲੱਤ ਨੂੰ ਲੱਤ ਵੀ ਠੰਡੀ ਹੁੰਦੀ ਆ।
ਠੰਡਾ ਸੀਗਾ।
ਹੈਂ,
ਮੈਂ ਖਾਊਗਾ।
ਚਲੋ ਬਸ ਕਰੋ ਹੁਣ, ਤੇ ਬਸ ਕਰੋ। ਪਾਣੀ ਨਹੀਂ ਦੇਖਿਆ ਕਦੇ? ਰਾਜਸਥਾਨ ਤੋਂ ਆਏ, ਰਾਜਸਥਾਨ ਤੋਂ ਆਏ ਵਾਂ।
ਪਾਣੀ ਪੀਣਾ ਮੈਂ।
ਚਲੋ ਆ ਜਾਓ।
ਕਿ ਉਹ
ਲੋ ਜੀ, ਇਸ ਟਾਈਮ ਸ਼ਾਮ ਦੇ ਸੱਤ ਵੱਜ ਚੁੱਕੇ ਨੇ ਤੇ ਐਂ ਲੱਗਦਾ ਕਿ ਨਾ ਵੀ ਦੁਪਹਿਰਾ ਹੁੰਦਾ। ਇੰਨੀ ਦੇਖ ਲਓ ਦਿਨ ਮੌਸਮ ਦਾ ਫਰਕ ਪੈ ਗਿਆ ਤੇ ਟਾਈਮ ਚੇਂਜ ਦਾ ਇੰਨਾ ਫਰਕ ਪੈ ਜਾਂਦਾ ਉਰੇ। ਦੇਖ ਲਓ, ਨੌ ਸਾਢੇ ਨੌ ਵਜੇ ਤੱਕ ਦਿਨ ਖੜਾ ਰਹਿੰਦਾ ਪੂਰਾ। ਤੇ ਆ ਸਾਹਮਣੇ ਚਰਚ ਆ ਗਈ ਪਿੰਡ ਦੀ। ਗੱਡੀਆਂ ਰੋਡ ਤੇ ਲਾਈਆਂ ਵੀ ਅੱਜ, ਕਿਉਂਕਿ ਪਾਰਕਿੰਗ ਫੁੱਲ ਅੱਜ, ਕਿਉਂਕਿ ਸਾਈਕਲਿੰਗ ਦੀ ਰੇਸ ਸੀ, ਇਸ ਕਰਕੇ ਗੱਡੀਆਂ ਇੱਥੇ ਤੱਕ ਖੜੀਆਂ ਦੂਰ ਤੱਕ।
ਤੋੜੋ ਤੋੜੋ ਛੱਡਣਾ।
ਉਹਦਾ ਤੋਰੇ ਖੇਡਣਾ ਹੁਣ ਤਾਂ ਜਲਾਤੋ ਰਹਿਣ ਨਹੀਂ ਖਾਣ ਦੇਣ ਫਿਰ ਤਾਂ ਜਲਾਤੋ ਖਾ ਲਓ ਫਿਰ ਅੱਜ ਬਸ ਖਾ ਲਓ, ਖਾ ਲਓ। ਚੱਲ ਚਰਚ ਵਿੱਚ ਲੱਗਦਾ ਕੋਈ ਪ੍ਰੋਗਰਾਮ ਅੱਜ। ਅੱਜ ਬੋਲ ਕਰੇ ਚ ਕੁਛ ਹੈਗਾ ਸਾਡੇ ਸ਼ਹਿਰ 'ਚ ਕੋਈ ਪ੍ਰੋਗਰਾਮ, ਆਪਾਂ ਨੂੰ ਪਤਾ ਨਹੀਂ ਕੀ ਚੀਜ਼ ਆ। ਇੱਥੇ ਵੀ ਖਾਸਾ ਇਕੱਠ ਜਿਹਾ ਹੋਇਆ ਵਾ। ਆਹ ਦੇਖੋ, ਉਹ ਆ ਗਈ, ਉਹ ਦੇਖੋ, ਉਹ ਦੇਖੋ, ਉਹ ਆ ਗਈ ਆਈਸਕ੍ਰੀਮ ਵਾਲੀ, ਉਹ ਝਾੜੂ ਲਾ ਰਹੀ ਉਹ। ਇਹ ਹੈ ਜੀ ਮੇਰੇ ਪਿੰਡ ਦਾ ਚਰਚ ਬੋਲਗਰੇ ਦਾ। ਓਕਿਓ ਹੈ, ਓਕਿਓ ਓਕਿਓ। ਸੜਕ ਪਾਰ ਕਰ ਲਈ ਇੱਕ ਵਾਰ। ਚਲੋ ਰਸਮ, ਖੜੋ ਨਾ ਹੁਣ ਪੁੱਤ। ਖੜ ਗਈ, ਖੜ ਗਈ, ਚੱਲ ਗੱਡੀ ਖੜ ਗਈ। ਹੂੰ, ਚਲੋ ਜੀ। ਆ ਆ ਗਈ ਸਾਡੇ ਪਿੰਡ ਦੀ ਆਈਸਕ੍ਰੀਮ ਦੀ ਦੁਕਾਨ ਜਲਾਤਰੀਆ, ਉਹ ਵੀ ਖੁਸ਼ ਹੋ ਗਈ। ਚਲੋ ਵੜੋ ਵਿੱਚ, ਚਾਓ
ਪਾਪਾ, ਮੈਂ ਮੰਗੂ ਤੇ ਫਰਾਗੋਲਾ ਲੈਣਾ ਹੈ।
ਜਲ ਉਹ ਇਹ aspetta, ਇਸ ਚੱਲ ਰਹੀ ਹੈ ਜਲਾਤੋ ਪਾਰਟੀ,
ਜਲਾਟੋ ਬੱਚਾ ਪਾਰਟੀ।
ਜਲਾਤੋ ਬੱਚਾ ਪਾਰਟੀ। ਓਕੇ,
ਨਾ ਨਾ ਫਰਾਗੋਲਾ।
ਹਾਂ, ਫਰਾਗੋਲਾ ਫਰਾਗੋਲਾ।
ਹਾਂ, ਜੋ ਜੈਸੇ ਹੱਲੀ ਖੇਡੀਏ।
ਕਿਆ ਤੁਹਾਡੀ ਜਗ੍ਹਾ ਜੋ ਮੰਦੀ ਰਹਿ ਗਈ ਆ ਉਹ ਨਾ ਪੰਨੀ, ਦੇਖ ਤਾਂ ਸਹੀ। ਦੋਹੇ ਜਣੇ ਦੀ ਅੱਖ ਟਕਾਈ ਪਈ ਆ ਦੋਹੇ ਜਣੀਆਂ ਨੇ। ਖਾ ਲੈਣ ਦੋਨੋਂ ਵਿਚਾਰੇ ਨੂੰ। ਸਾਡੇ ਵਾਲੇ ਜਵਾਕਾਂ ਦਾ ਕੀ ਬਣਦਾ ਕਿ ਜਲਾਤੀ ਨਾਲ ਇਹ ਖਾ ਲਈ, ਹੋਰ ਦੇਖਣ ਵੀ ਸ਼ਾਇਦ ਖਲਾਏ ਦਊਗਾ ਇੱਕ ਅੱਧੀ ਹੋਰ, ਕਿਉਂਕਿ ਇੰਨਾ ਮੌਸਮ ਨਹੀਂ ਆਇਆ ਪੁੱਤ ਹਜੇ ਖਾਣ ਵਾਲਾ। ਫੇਰ ਖਾਉਂਗੇ, ਥੋੜਾ ਗਰਮੀ ਹੋ ਜਵੇ ਹੋਰ ਜ਼ਿਆਦਾ। ਲੋ ਜੀ, ਇੱਕ ਤਰ੍ਹਾਂ ਦਾ ਗਰਮੀਆਂ ਦਾ ਸਮਝ ਲਓ ਵੀ ਪਹਿਲਾ ਦਿਨ ਸੀ ਅੱਜ, ਤੇ ਪਹਿਲਾ ਦਿਨ ਬਹੁਤ ਵਧੀਆ ਲੰਘਿਆ ਗਰਮੀਆਂ ਦਾ। ਟੀ-ਸ਼ਰਟ 'ਚ ਫਿਰ ਰਹੇ ਹਾਂ ਅੱਜ, ਦੇਖ ਲਓ ਇੰਨਾ ਚਾਅ ਦੇਖ ਲਓ ਗਰਮੀਆਂ ਦਾ ਇੱਥੇ ਕਿ ਨਹੀਂ। ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।